ਹੈਲੋ ਦੋਸਤੋ, ਮੈਂ ਨਵਜਿੰਦਰ ਸਿੰਘ learndaily ਤੇ ਤੁਹਾਡਾ ਸਵਾਗਤ ਕਰਦਾ ਹਾਂ। ਤਾਂ ਅੱਜ ਹੈ ਆਪਣੀ ਪੋਲਿਟੀ ਕਲਾਸ, ਜਿਸ ਦੇ ਵਿੱਚ ਆਪਣੇ ਕੋਲੇ ਆਪਾਂ ਜਿਹੜਾ ਟੌਪਿਕ ਸੀਗਾ ਉਹ ਸ਼ੁਰੂ ਕੀਤਾ ਹੋਇਆ ਸੀ ਭਾਰਤ ਦਾ ਸੰਵਿਧਾਨ, ਜਿਸ ਦਾ ਅੱਜ ਪਾਰਟ ਨੰਬਰ ਪੰਦਰਾਂ ਅਤੇ ਪਾਰਟ ਨੰਬਰ ਸੋਲਾਂ ਅੱਜ ਦੀ ਕਲਾਸ ਦੇ ਵਿੱਚ ਆਪਾਂ ਕੰਪਲੀਟ ਕਰਾਂਗੇ। ਪਾਰਟ ਨੰਬਰ ਪੰਦਰਾਂ ਦੇ ਵਿੱਚ ਆਪਣੇ ਕੋਲੇ Elections and part number ਸੋਲਾਂ ਦੇ ਵਿੱਚ ਆਪਣੇ ਕੋਲ Special Provisions ਜਿਹੜੇ ਨੇ, ਇਹ ਦੋ ਟੌਪਿਕ ਜਿਹੜੇ ਨੇ ਆਪਾਂ ਅੱਜ ਦੀ ਕਲਾਸ ਦੇ ਵਿੱਚ ਕਵਰ ਕਰਾਂਗੇ। Elections ਦੇ ਬਾਰੇ ਕਿ ਕਿਸ ਤਰੀਕੇ ਨਾਲ Elections ਹੁੰਦੇ ਨੇ, ਠੀਕ ਹੈ, ਔਰ ਇਹਨਾਂ ਦੇ ਬਾਰੇ Special Provisions ਜਿਹੜੇ ਦਿੱਤੇ ਹੋਏ ਨੇ, ਠੀਕ ਹੈ, ਵੀ ਕਿਹੜੀਆਂ ਕਿਹੜੀਆਂ ਕਾਸਟਸ ਹੁੰਦੀਆਂ ਨੇ, ਕਿਵੇਂ ਕਿਵੇਂ ਕਿੰਨੇ ਕਿੰਨੇ ਜਿਹੜੀ ਹੁੰਦੀ ਰਿਜ਼ਰਵੇਸ਼ਨ ਦਿੱਤੀ ਹੁੰਦੀ, ਤਾਂ ਉਹ ਸਾਰਾ ਕੁਝ ਆਪਾਂ ਅੱਜ ਦੀ ਕਲਾਸ ਦੇ ਵਿੱਚ ਕਵਰ ਕਰਾਂਗੇ। ਤਾਂ ਕਰਦੇ ਹਾਂ ਦੀ ਕਲਾਸ ਦੀ ਸ਼ੁਰੂਆਤ। ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਤਾਂ ਕਰਦੇ ਹਾਂ ਕਲਾਸ ਦੀ ਸ਼ੁਰੂਆਤ। ਤਾਂ ਫਸਟ ਹੈ ਆਪਣੇ ਕੋਲ ਪਾਰਟ ਨੰਬਰ ਪੰਦਰਾਂ, ਜਿਸ ਦੇ ਵਿੱਚ ਆਪਣੇ ਕੋਲ ਟੌਪਿਕ ਹੈ Elections। ਤਾਂ ਉਸ ਦੇ ਵਿੱਚ ਆਪਣੇ ਕੋਲ ਆਰਟੀਕਲ ਆਉਂਦਾ ਫਸਟ ਤਿੰਨ ਸੌ ਚੌਵੀ ਨੰਬਰ ਆਰਟੀਕਲ, ਜਿਸ ਦੇ ਵਿੱਚ ਆਪਣੇ ਕੋਲ ਇਲੈਕਸ਼ਨ ਕਮਿਸ਼ਨ। ਤਾਂ ਜਿਹੜੀ ਹੈ ਆਪਣੇ ਕੋਲ Elections, ਤਾਂ ਇਲੈਕਸ਼ਨ ਕਮਿਸ਼ਨ, Elections ਕਰਵਾਉਣ ਦੀ ਇਲੈਕਸ਼ਨ ਕਮਿਸ਼ਨ ਵੀ ਹੋਣੀ ਚਾਹੀਦੀ ਹੈ ਇੱਕ, ਠੀਕ ਹੈ। ਤਾਂ ਉਹ ਆਪਣੇ ਕੋਲ ਕਿਹਦੇ ਅੰਦਰ ਆਉਂਦੀ ਹੈ? ਤਿੰਨ ਸੌ ਚੌਵੀ ਨੰਬਰ ਆਰਟੀਕਲ ਦੇ ਵਿੱਚ ਆਉਂਦੀ ਹੈ ਇਲੈਕਸ਼ਨ ਕਮਿਸ਼ਨ, ਕਿ ਭਾਰਤ ਵਿੱਚ ਇੱਕ ਇਲੈਕਸ਼ਨ ਕਮਿਸ਼ਨ ਹੋਏਗੀ ਜਿਹੜੀ ਇਲੈਕਸ਼ਨ ਕਰਵਾਏਗੀ। ਤਾਂ ਇਹ ਜਿਹੜੀ ਇਲੈਕਸ਼ਨ ਕਮਿਸ਼ਨ ਹੁੰਦੀ ਹੈ, ਇਹ ਕਿਹਦੇ ਲਈ ਹੁੰਦੀ ਹੈ? ਤਾਂ ਲੋਕ ਸਭਾ, ਰਾਜ ਸਭਾ, ਠੀਕ ਹੈ, President, Vice President, state M L As, L state L As, ਠੀਕ ਹੈ, ਤੇ ਇਹਨਾਂ ਸਭ ਦੇ ਚੁਣਾਵ ਕਰਾਉਣ ਦੇ ਲਈ ਜਿਹੜੀ ਹੁੰਦੀ ਹੈ ਉਹ ਇਲੈਕਸ਼ਨ ਕਮਿਸ਼ਨ ਜਿਹੜੀ ਹੁੰਦੀ ਹੈ ਉਹ ਹੁੰਦੀ ਹੈ, ਠੀਕ ਹੈ। ਤਾਂ ਇਹ ਇਲੈਕਸ਼ਨ ਕਮਿਸ਼ਨ ਜਿਹੜੀ ਹੁੰਦੀ ਹੈ, ਲੋਕ ਸਭਾ ਹੋ ਗਈ, ਰਾਜ ਸਭਾ ਹੋ ਗਈ, President, Vice President, state M L As, ਠੀਕ ਹੈ, ਸਟੇਟ ਐਲਸੀਸ, ਤੇ ਇਹਨਾਂ ਸਭ ਦੇ ਜਿਹੜੇ Elections ਹੁੰਦੇ ਨੇ ਕੌਣ ਕਰਵਾਉਂਦੀ ਹੈ? ਉਹ ਇਲੈਕਸ਼ਨ ਕਮਿਸ਼ਨ ਕਰਵਾਉਂਦੀ ਹੈ। ਨੈਕਸਟ ਆਪਣੇ ਕੋਲ ਆਰਟੀਕਲ ਹੈ ਆਰਟੀਕਲ ਨੰਬਰ ਤਿੰਨ ਸੌ ਛੱਬੀ, ਜਿਸ ਦੇ ਵਿੱਚ ਆਪਣੇ ਕੋਲ ਹੈ ਲੋਕ ਸਭਾ ਐਂਡ ਵਿਧਾਨ ਸਭਾ Elections, ਠੀਕ ਹੈ। ਇਹਦੇ ਵਿੱਚ ਸਿੰਗਲ ਕਿਸ ਦੇ Elections ਆ ਗਏ ਆਪਣੇ ਕੋਲੇ? ਲੋਕ ਸਭਾ ਐਂਡ ਵਿਧਾਨ ਸਭਾ Elections ਕਿਹਦੇ ਅੰਦਰ ਨੇ ਆਪਣੇ ਕੋਲ? ਤਿੰਨ ਸੌ ਛੱਬੀ ਨੰਬਰ ਆਰਟੀਕਲ ਦੇ ਅੰਦਰ। ਤਾਂ ਕੀ ਕਹਿੰਦਾ ਇਹ ਕਿ ਜੋ ਵੀ ਵਿਅਕਤੀ, ਕਿਹਦਾ ਕਿਹੜਾ ਜੋ ਵੀ ਵਿਅਕਤੀ ਜੋ ਲੋਕ ਸਭਾ ਅਤੇ ਰਾਜ ਸਭਾ ਦਾ ਮੈਂਬਰ ਹੈ, ਠੀਕ ਹੈ, ਉਹਦੀ ਗੱਲ ਚੱਲ ਰਹੀ ਹੈ ਇੱਥੇ, ਜੋ ਵੀ ਵਿਅਕਤੀ ਅਠਾਰਾਂ ਸਾਲ ਤੋਂ ਪਲੱਸ ਹੈ ਉਹ ਵੋਟ ਦੇ ਸਕਦਾ ਹੈ, ਪਰ ਸਿਰਫ ਲੋਕ ਸਭਾ ਅਤੇ ਰਾਜ ਸਭਾ ਵਿੱਚ ਹੀ ਵੋਟ ਦੇਣ ਦਾ ਅਧਿਕਾਰ ਜਿਹੜਾ ਹੁੰਦਾ ਹੈ ਉਹ ਆਰਟੀਕਲ ਨੰਬਰ ਤਿੰਨ ਸੌ ਛੱਬੀ ਦੇ ਅੰਦਰ ਆਉਂਦਾ ਹੈ, ਠੀਕ ਹੈ। ਨੈਕਸਟ ਆਪਣੇ ਕੋਲ ਆਰਟੀਕਲ ਨੰਬਰ ਤਿੰਨ ਸੌ ਉਨੱਤੀ, ਇਸ ਦੇ ਵਿੱਚ ਆਪਣੇ ਕੋਲ ਹੈ ਨਿਰਵਾਣਾ ਮੇਨ। ਨਿਰਵਾਣਾ ਮੇਨ ਇਹ ਵਰਜਨ ਕਿਹਦਾ ਹੈ? ਵਰਜਨ ਆਫ ਕੋਰਟ ਇੰਟਰਵੈਂਸ਼ਨ, ਠੀਕ ਹੈ, ਵਰਜਨ ਆਫ ਕੋਰਟ ਇੰਟਰਵੈਂਸ਼ਨ। ਤੇ ਇਹਦੇ ਵਿੱਚ ਹੁੰਦਾ ਕੀ ਹੈ? ਠੀਕ ਹੈ, ਆਰਟੀਕਲ ਨੰਬਰ ਤਿੰਨ ਸੌ ਉਨੱਤੀ ਦੇ ਵਿੱਚ ਮੇਨ ਮੇਨ ਅਗਰ ਆਪਾਂ ਗੱਲ ਕਰੀਏ ਕੀ ਹੁੰਦੀ ਹੈ, ਤਾਂ ਇਲੈਕਸ਼ਨ ਕਮਿਸ਼ਨ ਦੇ ਕੰਮ ਵਿੱਚ ਕੋਰਟ ਦਾ ਕੋਈ ਵੀ ਦਖਲ ਨਹੀਂ ਹੋਊਗਾ, ਠੀਕ ਹੈ। ਇਹਦੇ ਵਿੱਚ ਸਾਫ਼-ਸਾਫ਼ ਇਹ ਲਿਖਿਆ ਹੁੰਦਾ ਹੈ ਆਰਟੀਕਲ ਨੰਬਰ ਤਿੰਨ ਸੌ ਉਨੱਤੀ ਦੇ ਵਿੱਚ ਕਿ ਇਲੈਕਸ਼ਨ ਕਮਿਸ਼ਨ ਦੇ ਕੰਮਾਂ ਦੇ ਵਿੱਚ ਕੋਰਟ ਦਾ ਕੋਈ ਵੀ ਦਖਲ ਨਹੀਂ ਹੋਊਗਾ, ਪਰ ਜੇਕਰ ਕਿਸੇ ਵੀ ਕਾਰਨ, ਠੀਕ ਹੈ, ਪ੍ਰੈਜ਼ੀਡੈਂਟ ਜਾਂ ਫਿਰ ਵਾਈਸ ਪ੍ਰੈਜ਼ੀਡੈਂਟ ਦੀਆਂ ਵੋਟਾਂ ਦੇ ਵਿੱਚ ਕੋਈ ਵੀ ਵਿਵਾਦ ਹੁੰਦਾ ਹੈ, ਤਾਂ ਜਿਹੜਾ ਹੁੰਦਾ ਹੈ ਉਸ ਨੂੰ ਕੌਣ ਕੰਟਰੋਲ ਕਰਦੀ ਹੈ? ਉਸ ਨੂੰ ਕੋਰਟ ਜਿਹੜੀ ਹੁੰਦੀ ਹੈ ਉਹ ਦੇਖਦੀ ਹੈ, ਉਸ ਨੂੰ ਜਿਹੜਾ ਹੈ ਉਹ ਕੰਟਰੋਲ ਕਰਦੀ ਹੈ, ਠੀਕ ਹੈ, ਉਸ ਚੀਜ਼ ਨੂੰ।
ਤਾਂ ਉਹ ਉਸ ਨੂੰ ਦੇਖੇਗੀ। ਬਸ ਕਿਹਦੇ ਵਿੱਚ? ਸਿਰਫ ਪ੍ਰੈਜ਼ੀਡੈਂਟ ਤੇ ਵਾਈਸ ਪ੍ਰੈਜ਼ੀਡੈਂਟ, ਯਾਨੀ ਕਿ ਰਾਸ਼ਟਰਪਤੀ ਤੇ ਉਪ ਰਾਸ਼ਟਰਪਤੀ ਦੀਆਂ ਵੋਟਾਂ ਦੇ ਵਿੱਚ ਅਗਰ ਕੋਈ ਵੀ ਵਿਵਾਦ ਹੁੰਦਾ ਹੈ, ਠੀਕ ਹੈ, ਤਾਂ ਉਹਨਾਂ ਨੂੰ ਕੌਣ ਦੇਖਦੀ ਹੈ? ਸੁਪਰੀਮ ਕੋਰਟ ਦੇਖਦੀ ਹੈ। ਅਦਰਵਾਈਜ਼ ਇਲੈਕਸ਼ਨ ਕਮਿਸ਼ਨ ਦੇ ਜਿਹੜੇ ਕੰਮ ਹੋਣਗੇ ਕੋਈ ਵੀ, ਉਹਨਾਂ ਦੇ ਵਿੱਚ ਕੋਰਟ ਜਿਹੜੀ ਹੋਊਗੀ ਕੋਈ ਵੀ ਦਖਲਅੰਦਾਜ਼ੀ ਨਹੀਂ ਕਰੂਗੀ। ਨੈਕਸਟ ਜੋ ਆਪਣੇ ਕੋਲ ਬਣਦਾ ਜੀ, ਆਪਣੇ ਕੋਲ ਆ ਗਿਆ ਪਾਰਟ ਨੰਬਰ ਸੋਲਾਂ। ਪਾਰਟ ਨੰਬਰ ਸੋਲਾਂ ਦੇ ਵਿੱਚ ਆਪਣੇ ਕੋਲ ਆ ਗਿਆ Special Provisions. Special Provisions ਹੋਣਗੇ ਜਿਹੜੇ ਆਪਣੇ ਕੋਲ ਰਿਜ਼ਰਵੇਸ਼ਨਸ ਹੋ ਗਈਆਂ, ਠੀਕ ਹੈ, ਜਾਂ ਫਿਰ ਹੋਰ ਕਿਸ ਤਰੀਕੇ ਦੇ ਨਾਲ ਕਿੰਨੀਆਂ ਸੀਟਾਂ ਕਿਸ ਦੀਆਂ ਹੋਣਗੀਆਂ, ਤਾਂ ਉਹ ਆਪਣੇ ਕੋਲ ਲਿਖੀਆਂ ਹੋਈਆਂ ਨੇ ਪਾਰਟ ਨੰਬਰ ਸੋਲਾਂ ਦੇ ਵਿੱਚ, ਯਾਨੀ ਕਿ Special Provision ਦੇ ਵਿੱਚ। ਤਾਂ ਇਹ ਆਪਣੇ ਸੰਵਿਧਾਨ ਦਾ ਪਾਰਟ ਜਿਹੜਾ ਹੈਗਾ, ਇਹ ਬਹੁਤ ਹੀ ਜ਼ਿਆਦਾ ਯਾਨੀ ਕਿ ਮੋਸਟ ਇੰਪੋਰਟੈਂਟ ਪਾਰਟ ਹੈ, ਠੀਕ ਹੈ। ਇਸ ਨੂੰ ਬਹੁਤ ਚੰਗੀ ਤਰੀਕੇ ਨਾਲ ਕਰ ਲੈਣਾ, ਕਿਉਂਕਿ ਕਾਫੀ ਵਾਰ ਇਸ ਦੇ ਵਿੱਚੋਂ ਹੀ ਕੁਐਸਚਨ ਜ਼ਿਆਦਾਤਰ ਬਣ ਕੇ ਆਉਂਦੇ ਨੇ ਪਾਰਟ ਨੰਬਰ ਸੋਲਾਂ ਦੇ ਵਿੱਚ, ਯਾਨੀ ਕਿ Special Provision ਦੇ ਵਿੱਚੋਂ। ਤਾਂ ਫਸਟ ਆਰਟੀਕਲ ਜੋ ਹੈ, ਇਸ ਦੇ ਵਿੱਚ ਆਪਣੇ ਕੋਲ ਹੈ ਆਰਟੀਕਲ ਨੰਬਰ ਤਿੰਨ ਸੌ ਤੀਹ, ਜਿਸ ਦੇ ਵਿੱਚ ਆਪਣੇ ਕੋਲ ਹੈ S C S T reservation of seats। ਤਾਂ ਕਿਸ ਦੇ ਵਿੱਚ ਸੀਟਸ? ਐਸ ਸੀ ਐਸ ਟੀ ਦੀਆਂ ਸੀਟਸ ਕਿਹਦੇ ਕਿਹਦੇ ਵਿੱਚ? ਲੋਕ ਸਭਾ ਦੇ ਵਿੱਚ ਹੋ ਗਈਆਂ, ਠੀਕ ਹੈ। ਤਾਂ ਇਹਨਾਂ ਦੇ ਵਿੱਚ ਅਲੱਗ-ਅਲੱਗ ਤਰੀਕੇ ਦੇ ਨਾਲ ਇਸੇ ਤਰੀਕੇ ਨਾਲ ਕਿੰਨੀਆਂ ਸੀਟਸ ਦਿੱਤੀਆਂ ਹੁੰਦੀਆਂ ਹਨ। ਤਾਂ S C S T reservation for seats ਦਾ ਅਗਰ ਗੱਲ ਕਰੀਏ ਕਿ ਕਿੰਨੀਆਂ ਹੁੰਦੀਆਂ ਨੇ, ਤਾਂ ਲੋਕ ਸਭਾ ਦੀਆਂ ਸੀਟਸ ਦੇ ਵਿੱਚ ਜਿਹੜੀ ਹੁੰਦੀ ਹੈ ਐਸ ਸੀ ਐਸ ਟੀ ਦੀ ਰਿਜ਼ਰਵੇਸ਼ਨ ਦੀ ਗੱਲ ਕਰੀਏ, ਤਾਂ ਅਗਰ ਜਨਰਲ ਦੀ ਗੱਲ ਕਰੀਏ ਤਾਂ ਚਾਰ ਸੌ ਬਾਰਾਂ ਸੀਟਾਂ ਹੁੰਦੀਆਂ ਨੇ, ਐਸ ਸੀ ਦੀ ਗੱਲ ਕਰੀਏ ਤਾਂ ਚੁਰਾਸੀ ਸੀਟਾਂ ਹੁੰਦੀਆਂ ਨੇ ਔਰ ਐਸ ਟੀ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਸੰਤਾਲੀ ਸੀਟਾਂ ਜਿਹੜੀਆਂ ਹੁੰਦੀਆਂ ਨੇ ਇਹ ਰਿਜ਼ਰਵ ਹੁੰਦੀਆਂ ਨੇ, ਠੀਕ ਹੈ। ਰਿਜ਼ਰਵੇਸ਼ਨ ਜਿਹੜੀ ਹੁੰਦੀ ਹੈ ਇਹਨਾਂ ਨੂੰ ਦਿੱਤੀ ਹੁੰਦੀ ਵੀ ਇੰਨੀਆਂ ਸੀਟਾਂ ਇਹਨਾਂ ਨੂੰ ਦਿੱਤੀਆਂ ਹੀ ਜਾਣਗੀਆਂ, ਫਿਰ ਉਹ ਚਾਹੇ ਅੱਗੇ ਕਿੰਨੇ ਵੀ ਸਿਲੈਕਟ ਹੋਣ ਜਾਂ ਕਿੰਨੇ, ਜਿਵੇਂ ਆਪਾਂ ਮੰਨ ਸਕਦੇ ਹਾਂ ਕਿ ਜਿਵੇਂ ਐਸ ਟੀ ਦੀਆਂ ਸੰਤਾਲੀ ਸੀਟਾਂ ਨਿਰਧਾਰਤ ਨੇ ਰਿਜ਼ਰਵੇਸ਼ਨ ਦੇ ਅਕੋਰਡਿੰਗ, ਬਟ ਅੱਜ ਦੇ ਟਾਈਮ ਦੇ ਵਿੱਚ ਜਿਹੜੀਆਂ ਫਿਲ ਨੇ ਉਹ ਕਿੰਨੀਆਂ ਨੇ? ਇਕਤਾਲੀ ਫਿਲ ਨੇ, ਬਾਕੀ ਸਾਰੀਆਂ ਕੀ ਨੇ? ਉਹ ਖਾਲੀ ਪਈਆਂ ਨੇ, ਠੀਕ ਹੈ। ਔਰ ਐਸ ਟੀ ਦੀ ਗੱਲ, ਐਸ ਸੀ ਦੀ ਗੱਲ ਕਰੀਏ ਤਾਂ ਐਸ ਸੀ ਦੇ ਵਿੱਚ ਚੁਰਾਸੀ ਸੀਟਾਂ ਜਿਹੜੀਆਂ ਹੈਗੀਆਂ ਨੇ ਇਹ ਨਿਰਧਾਰਤ ਨੇ, ਯਾਨੀ ਕਿ ਰਿਜ਼ਰਵ ਰਿਜ਼ਰਵਾਈਜ਼ ਕੀਤੀਆਂ ਹੋਈਆਂ ਨੇ, ਬਟ ਜਿਹੜੀਆਂ ਅੱਜ ਦੇ ਟਾਈਮ 'ਤੇ ਫਿਲ ਨੇ ਉਹ ਸਿਰਫ ਉਨਾਸੀ ਸੀਟਾਂ ਹੀ ਫਿਲ ਨੇ, ਠੀਕ ਹੈ। ਤਾਂ ਇਸੇ ਤਰੀਕੇ ਨਾਲ ਜਿਹੜੀਆਂ ਹੁੰਦੀਆਂ ਨੇ ਇਹ ਕਾਰਵਾਈ ਚੱਲਦੀ ਰਹਿੰਦੀ ਹੈ। ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ ਤਿੰਨ ਸੌ ਇਕੱਤੀ, ਜਿਸ ਦੇ ਵਿੱਚ ਆਪਣੇ ਕੋਲ ਐਂਗਲੋ ਇੰਡੀਅਨ ਆਫ ਲੋਕ ਸਭਾ, ਠੀਕ ਹੈ। ਐਂਗਲੋ ਇੰਡੀਅਨਸ ਬਾਰੇ ਬਹੁਤ ਜ਼ਿਆਦਾ ਪੜ੍ਹਿਆ ਹੋਊਗਾ ਤੁਸੀਂ ਕਿ ਆਪਣੇ ਸੰਵਿਧਾਨ ਦੇ ਵਿੱਚ ਜਿਹੜੇ ਆਪਣੇ ਲੋਕ ਸਭਾ ਦੇ ਮੈਂਬਰ ਹੁੰਦੇ ਟੋਟਲ ਪੰਜ ਸੌ ਬਵੰਜਾ, ਠੀਕ ਹੈ, ਪੰਜ ਸੌ ਬਵੰਜਾ, ਤਾਂ ਉਹਨਾਂ ਦੇ ਵਿੱਚ ਦੋ ਜਿਹੜੇ ਹੁੰਦੇ ਨੇ ਉਹ ਐਂਗਲੋ ਇੰਡੀਅਨਸ ਹੁੰਦੇ ਸੀ। ਬਟ ਜਿਹੜੇ ਇਹ ਐਂਗਲੋ ਇੰਡੀਅਨ ਸੀਗੇ, ਹੁਣ ਇਹਨਾਂ ਨੂੰ ਕੀ ਕਰ ਦਿੱਤਾ ਗਿਆ? ਇਹ ਭਾਰਤ ਦੇ ਵਿੱਚੋਂ ਹਟਾ ਦਿੱਤਾ ਗਿਆ, ਖਤਮ ਕਰ ਦਿੱਤਾ ਗਿਆ। This article is deleted from the Constitution of India, ਠੀਕ ਹੈ। ਤਾਂ ਇਸ ਨੂੰ ਕੀ ਕਰ ਦਿੱਤਾ ਗਿਆ ਹੈ? ਆਪਣੇ ਭਾਰਤ ਦੇ ਸੰਵਿਧਾਨ ਦੇ ਵਿੱਚੋਂ ਖਤਮ ਕਰ ਦਿੱਤਾ ਗਿਆ ਨੇ, ਯਾਨੀ ਕਿ ਇਹ ਐਂਗਲੋ ਇੰਡੀਅਨਸ ਜਿਹੜੇ ਨੇ ਉਹ ਖਤਮ ਕਰ ਦਿੱਤੇ ਗਏ ਨੇ, ਠੀਕ ਹੈ। ਨੈਕਸਟ ਆਪਣੇ ਕੋਲ ਆਰਟੀਕਲ ਨੰਬਰ ਆਉਂਦਾ ਤਿੰਨ ਸੌ ਬੱਤੀ। ਤਿੰਨ ਸੌ ਬੱਤੀ ਨੰਬਰ ਆਰਟੀਕਲ ਦੇ ਵਿੱਚ ਆਪਣੇ ਕੋਲ ਹੈ ਲੈਜਿਸਲੇਟਿਵ ਅਸੈਂਬਲੀ, ਯਾਨੀ ਕਿ ਵਿਧਾਨ ਸਭਾ, ਠੀਕ ਹੈ। ਲੈਜਿਸਲੇਟਿਵ ਅਸੈਂਬਲੀ ਯਾਨੀ ਕਿ ਵਿਧਾਨ ਸਭਾ। ਤਾਂ ਵਿਧਾਨ ਸਭਾ ਵਿੱਚ ਐਸ ਸੀ ਐਸ ਟੀ ਦੀਆਂ ਸੀਟਾਂ ਦੀ ਵੰਡ ਜਿਹੜੀ ਹੁੰਦੀ ਹੈ ਉਹ ਆਪਣੇ ਕੋਲ ਕਿਹਦੇ ਵਿੱਚ ਲਿਖੀ ਹੋਈ ਹੈ? ਆਰਟੀਕਲ ਨੰਬਰ ਤਿੰਨ ਸੌ ਬੱਤੀ ਦੇ ਵਿੱਚ ਲਿਖੀ ਹੋਈ ਹੈ। ਨੈਕਸਟ ਆਰਟੀਕਲ ਜੋ ਬਣਦਾ ਹੈ ਆਪਣੇ ਕੋਲ ਆਰਟੀਕਲ ਨੰਬਰ ਤਿੰਨ ਸੌ ਤੇਤੀ। ਤਾਂ ਆਰਟੀਕਲ ਨੰਬਰ ਤਿੰਨ ਸੌ ਤੇਤੀ ਦੇ ਅੰਦਰ ਹੈ ਆਪਣੇ ਕੋਲ ਐਂਗਲੋ ਇੰਡੀਅਨਸ ਕਿਹਦੇ? ਵਿਧਾਨ ਸਭਾ ਦੀ। ਪਹਿਲਾਂ ਹੀ ਐਂਗਲੋ ਇੰਡੀਅਨਸ ਆਪਾਂ ਕਿਸ ਤੇ ਗੱਲ ਕੀਤੀ ਸੀਗੀ? ਲੋਕ ਸਭਾ ਦੀ। ਤਾਂ ਉਸ ਦੇ ਵਿੱਚ ਵੀ ਦੋ ਹੁੰਦੇ ਸੀਗੇ, ਬਟ ਐਂਗਲੋ ਇੰਡੀਅਨਸ ਜਿਹੜੇ ਹੁੰਦੇ ਸੀ ਉਹ ਵਿਧਾਨ ਸਭਾ ਦੇ ਵਿੱਚ ਵੀ ਹੁੰਦੇ ਸੀ। ਤਾਂ ਵਿਧਾਨ ਸਭਾ ਦੇ ਵਿੱਚ ਵੀ ਕਿੰਨੇ ਹੁੰਦੇ ਸੀ? ਦੋ ਹੀ ਹੁੰਦੇ ਸੀ। ਤਾਂ ਇਹ ਵੀ ਕੀ ਕਰ ਦਿੱਤੇ ਗਏ? ਜਿਵੇਂ ਹੀ ਲੋਕ ਸਭਾ ਦੇ ਵਿੱਚੋਂ ਐਂਗਲੋ ਇੰਡੀਅਨਸ ਹਟਾਏ ਗਏ, ਤਾਂ ਉਸੇ ਤਰੀਕੇ ਨਾਲ ਵਿਧਾਨ ਸਭਾ ਦੇ ਵਿੱਚੋਂ ਵੀ ਐਂਗਲੋ ਇੰਡੀਅਨਸ ਜਿਹੜੇ ਨੇ ਉਹ ਹਟਾ ਦਿੱਤੇ ਗਏ ਨੇ। ਨੈਕਸਟ ਆਪਣੇ ਕੋਲ ਆਰਟੀਕਲ ਨੰਬਰ ਤਿੰਨ ਸੌ ਚੌਂਤੀ, ਜਿਸ ਦੇ ਵਿੱਚ ਹੈ ਟਾਈਮ ਲਿਮਿਟ, ਠੀਕ ਹੈ, ਜਿਸ ਦੇ ਵਿੱਚ ਹੈ ਟਾਈਮ ਲਿਮਿਟ। ਟਾਈਮ ਲਿਮਿਟ ਕਿਸ ਦੀ? ਤਾਂ ਇਹ ਕੁਝ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਨਿਰਧਾਰਿਤ ਕੀਤੀਆਂ ਜਾਂਦੀਆਂ ਨੇ, ਕੁਝ ਲਾਅ ਹੁੰਦੇ ਨੇ ਜਿਹੜੇ ਨਿਰਧਾਰਿਤ ਕੀਤੇ ਜਾਂਦੇ। ਕਿਹਦੇ ਅਕੋਰਡਿੰਗ? ਸਰਕਾਰ ਦੇ ਅਕੋਰਡਿੰਗ ਜਾਂ ਫਿਰ ਉਹਨਾਂ ਦੇ ਲੋਕ ਸਭਾ ਜਾਂ ਵਿਧਾਨ ਸਭਾ ਦੇ ਉਹਨਾਂ ਦੇ ਚਰਚਾ ਦੇ ਅਕੋਰਡਿੰਗ। ਜਿਵੇਂ ਕਿ ਆਪਾਂ ਮੰਨ ਕੇ ਚੱਲੀਏ ਕਿ ਕਿਸੇ ਨੇ ਕੋਈ ਚੀਜ਼ ਕਿਰਾਏ 'ਤੇ ਲਈ ਹੈ ਜਾਂ ਕੁਝ ਵੀ ਇੱਦਾਂ ਦਾ ਹੈ, ਤਾਂ ਉਹਨਾਂ ਨੂੰ ਕੁਛ ਨਾ ਕੁਛ ਕੰਟਰੈਕਟ ਦਿੱਤਾ ਜਾਂਦਾ ਸੀਗਾ, ਯਾਨੀ ਕਿ ਇਹਨੂੰ ਇੰਨੇ ਸਮੇਂ ਲਈ ਜਿਹੜਾ ਹੈ ਅਸੀਂ ਕਿਰਾਏ 'ਤੇ ਦੇ ਰਹੇ ਹਾਂ, ਤਾਂ ਇਸ ਤੋਂ ਬਾਅਦ ਜਿਹੜਾ ਅਸੀਂ ਆਪਣਾ ਚੇਂਜ ਕਰ ਸਕਦੇ ਹਾਂ ਕੰਟਰੈਕਟ, ਠੀਕ ਹੈ। ਕੁਛ ਵੀ ਆਪਣਾ ਪ੍ਰਾਈਸ ਵਗੈਰਾ ਇਨਕਰੀਜ਼ ਕਰਨਾ, ਉਹ ਉਨੇ ਸਮੇਂ ਬਾਅਦ ਹੀ ਕਰ ਸਕਦੇ, ਬਟ ਜਿੰਨਾ ਸਮੇਂ ਲਈ ਜਿਹੜਾ ਉਹ ਕੰਟਰੈਕਟ ਹੈ, ਮੰਨ ਲਓ ਪੰਜ ਸਾਲ ਲਈ, ਦਸ ਸਾਲ ਲਈ, ਜਿੰਨੇ ਸਮੇਂ ਲਈ ਦਿੱਤਾ ਹੋਇਆ, ਤਾਂ ਜਿੰਨਾ ਨਿਰਧਾਰਿਤ ਕੀਤਾ ਸ਼ੁਰੂ ਤੋਂ ਲੈ ਕੇ ਉਹ ਉਨਾ ਹੀ ਚੱਲੇਗਾ। ਤਾਂ ਉਸੇ ਤਰੀਕੇ ਨਾਲ ਟਾਈਮ ਲਿਮਿਟ ਜਿਹੜੀ ਚੱਲਦੀ ਉਹ ਇਹਦੇ ਵਿੱਚ ਵੀ ਚੱਲਦੀ ਹੈ, ਠੀਕ ਹੈ। ਇਹਨਾਂ ਸਭਾਵਾਂ ਦੇ ਵਿੱਚ ਵੀ ਇਸੇ ਤਰੀਕੇ ਨਾਲ ਟਾਈਮ ਲਿਮਿਟ ਜਿਹੜੀ ਚੱਲਦੀ ਹੈ। ਤੇ ਇਹ ਟਾਈਮ ਲਿਮਿਟ ਜਿਹੜੀ ਹੁੰਦੀ ਹੈ, ਇਹ ਦਸ ਦਸ ਸਾਲ ਬਾਅਦ ਵਧਾਈ ਜਾਂਦੀ ਹੈ, ਠੀਕ ਹੈ। ਲਾਸਟ ਟਾਈਮ ਜਿਹੜੀ ਵਧਾਈ ਗਈ ਸੀ, ਇਹ ਆਪਣੇ ਕੋਲ ਦੋ ਹਜ਼ਾਰ ਵੀਹ ਦੇ ਵਿੱਚ ਵਧਾਈ ਗਈ ਸੀ ਔਰ ਹੁਣ ਜਿਹੜੀ ਹੈ ਦੋ ਹਜ਼ਾਰ ਤੀਹ ਤੱਕ ਜਿਹੜੀ ਹੈ ਇਹ ਹੋ ਚੁੱਕੀ ਹੈ, ਠੀਕ ਹੈ। ਦੋ ਹਜ਼ਾਰ ਤੀਹ ਤੱਕ ਹੋ ਚੁੱਕੀ ਹੈ। ਹੁਣ ਅੱਗੇ ਜਿਹੜੀ ਦਸ ਸਾਲ ਵਧਾਈ ਜਾਏਗੀ, ਉਹ ਦੋ ਹਜ਼ਾਰ ਤੀਹ ਤੋਂ ਬਾਅਦ ਵਧਾਈ ਜਾਏਗੀ। ਇਸ ਦੇ ਵਿੱਚ ਡਿਫਰੈਂਸ ਜਿਹੜਾ ਰਹਿੰਦਾ, ਉਹ ਦਸ ਦਸ ਸਾਲ ਦਾ ਰਹਿੰਦਾ, ਯਾਨੀ ਕਿ ਦਸ ਹਰ ਇੱਕ ਦਸ ਸਾਲ ਦੇ ਬਾਅਦ ਜਿਹੜੀ ਹੁੰਦੀ ਹੈ ਇਸ ਦੀ ਟਾਈਮਿੰਗ ਜਿਹੜੀ ਹੁੰਦੀ ਉਹ ਵਧਾ ਦਿੱਤੀ ਜਾਂਦੀ ਹੈ। ਨੈਕਸਟ ਆਰਟੀਕਲ ਦੀ ਗੱਲ ਕਰੀਏ ਤਾਂ ਆਰਟੀਕਲ ਆਪਣੇ ਕੋਲ ਸੀਗਾ ਆਰਟੀਕਲ ਨੰਬਰ ਤਿੰਨ ਸੌ ਅਠੱਤੀ, ਜਿਸ ਦੇ ਵਿੱਚ ਆਪਣੇ ਕੋਲ ਐਸਸੀ ਕਮਿਸ਼ਨ, ਜਿਸ ਦੇ ਵਿੱਚ ਹੈ ਆਪਣੇ ਕੋਲ ਐਸਸੀ ਕਮਿਸ਼ਨ। ਐਸਸੀ ਕਮਿਸ਼ਨ ਜਿਹੜਾ ਹੈ, ਇਸ ਦੇ ਵਿੱਚ ਅਗਰ ਕੀ ਦੇਖੀਏ ਆਪਾਂ ਕਿ ਤਿੰਨ ਸੌ ਅਠੱਤੀ ਦੇ ਅੰਦਰ ਜਿਹੜਾ ਹੈ ਅਨੁਸੂਚਿਤ ਜਾਤੀ ਕਮਿਸ਼ਨ ਹੈ, ਠੀਕ ਹੈ। ਐਸਸੀ ਕਮਿਸ਼ਨ ਹੈ ਨਾ, ਐਸਸੀ ਐਸਸੀ ਨੂੰ ਆਪਾਂ ਕੀ ਕਹਿੰਦੇ ਹਾਂ? ਅਨੁਸੂਚਿਤ ਜਾਤੀ, ਯਾਨੀ ਕਿ ਸ਼ਡਿਊਲ ਕਾਸਟ, ਅਨੁਸੂਚਿਤ ਜਾਤੀ। ਤਾਂ ਅਨੁਸੂਚਿਤ ਜਾਤੀ ਜਿਹੜੀ ਕਮਿਸ਼ਨ ਹੈ, ਇਸ ਦੇ ਅੰਦਰ ਇਹ ਬਣਦਾ ਹੈ ਆਰਟੀਕਲ ਨੰਬਰ ਤਿੰਨ ਸੌ ਬਿਆਲੀ ਦੇ ਅੰਦਰ, ਠੀਕ ਹੈ। ਕਿਸ ਦੇ ਅੰਦਰ ਬਣਦਾ ਹੈ? ਆਰਟੀਕਲ ਨੰਬਰ ਤਿੰਨ ਸੌ ਬਿਆਲੀ ਦੇ ਅੰਦਰ। ਬਟ ਜਿਹੜਾ ਹੈ ਆਪਾਂ ਇਸ ਨੂੰ ਇਹਦੇ ਨਾਲ ਰਿਲੇਟ ਕਰਕੇ ਪੜ੍ਹਦੇ ਹਾਂ ਆਰਟੀਕਲ ਨੰਬਰ ਤਿੰਨ ਸੌ ਅਠੱਤੀ ਦੇ ਅੰਦਰ, ਠੀਕ ਹੈ। ਕਮਿਸ਼ਨ ਬਣਦਾ ਹੈ, ਠੀਕ ਹੈ। ਇੱਥੇ ਆਪਣੇ ਕੋਲ ਕੀ ਹੈ? ਆਰਟੀਕਲ ਨੰਬਰ ਤਿੰਨ ਸੌ ਅਠੱਤੀ ਦੇ ਅੰਦਰ ਕਿਹਾ ਗਿਆ ਹੈ ਕਿ ਐਸਸੀ ਐਸਟੀ ਕਮਿਸ਼ਨ ਹੋਏਗਾ, ਬਟ ਇਹ ਬਣੇਗਾ ਕਿਹਦੇ ਅੰਦਰ ਜਾ ਕੇ? ਆਰਟੀਕਲ ਨੰਬਰ ਤਿੰਨ ਸੌ ਬਿਆਲੀ ਦੇ ਅੰਦਰ ਜਾ ਕੇ। ਤਾਂ ਜਿਹੜੀ ਐਸਸੀ ਦੀ ਰਿਜ਼ਰਵੇਸ਼ਨ ਹੁੰਦੀ ਹੈ, ਕਿੰਨੀ ਦਿੱਤੀ ਜਾਂਦੀ ਹੈ ਐਸਸੀ ਨੂੰ, ਠੀਕ ਹੈ? ਰਿਜ਼ਰਵੇਸ਼ਨ ਕਿੰਨੀ ਦਿੱਤੀ ਜਾਂਦੀ ਹੈ? ਪੰਦਰਾਂ ਪਰਸੈਂਟ ਦੀ ਦਿੱਤੀ ਜਾਂਦੀ ਹੈ। ਪੰਦਰਾਂ ਪਰਸੈਂਟ ਇਹਨਾਂ ਦੀ ਇਹਦੇ ਵਿੱਚ ਰਿਜ਼ਰਵੇਸ਼ਨ ਹੁੰਦੀ ਹੈ। ਨੈਕਸਟ ਆਰਟੀਕਲ ਦੀ ਅਗਰ ਗੱਲ ਕਰੀਏ ਤਾਂ ਨੈਕਸਟ ਆਰਟੀਕਲ ਜੋ ਹੈ ਆਪਣੇ ਕੋਲ ਆਰਟੀਕਲ ਨੰਬਰ ਤਿੰਨ ਸੌ ਅਠੱਤੀ ਏ, ਇਸ ਦੇ ਵਿੱਚ ਆਪਣੇ ਕੋਲ ਆ ਗਈ ਐਸਟੀ ਕਮਿਸ਼ਨ। ਤਾਂ ਐਸਟੀ ਕਮਿਸ਼ਨ ਜਿਹੜੀ ਹੁੰਦੀ ਹੈ, ਇਹਦੇ ਵਿੱਚ ਇਹ ਦੱਸਿਆ ਗਿਆ ਕਿ ਇੱਕ ਐਸਟੀ ਕਮਿਸ਼ਨ ਹੋਏਗੀ, ਠੀਕ ਹੈ। ਆਰਟੀਕਲ ਨੰਬਰ ਤਿੰਨ ਸੌ ਅਠੱਤੀ ਦੇ ਵਿੱਚ ਦੱਸਿਆ ਗਿਆ ਕਿ ਐਸਟੀ ਕਮਿਸ਼ਨ ਹੋਏਗੀ, ਬਟ ਇਹ ਐਸਟੀ ਕਮਿਸ਼ਨ ਬਣੇਗੀ ਕਿਸ ਦੇ ਵਿੱਚ? ਤਾਂ ਬਣੇਗੀ ਇਹ ਤਿੰਨ ਸੌ ਇਕਿਆਲੀ ਨੰਬਰ ਆਰਟੀਕਲ ਦੇ ਅੰਦਰ, ਠੀਕ ਹੈ। ਬਣੇਗੀ ਕਿਸ ਦੇ ਅੰਦਰ? ਆਰਟੀਕਲ ਨੰਬਰ ਤਿੰਨ ਸੌ ਇਕਿਆਲੀ ਦੇ ਅੰਦਰ। ਤੇ ਅਗਰ ਰਿਜ਼ਰਵੇਸ਼ਨ ਦੀ ਗੱਲ ਕਰੀਏ ਕਿ ਐਸਟੀ ਦੀ ਕਿੰਨੀ ਹੁੰਦੀ ਹੈ, ਤਾਂ ਐਸਟੀ ਦੀ ਸੱਤ ਪਰਸੈਂਟ ਜਿਹੜੀ ਹੁੰਦੀ ਹੈ ਰਿਜ਼ਰਵੇਸ਼ਨ ਹੁੰਦੀ ਹੈ। ਤਾਂ ਇਹ ਅਗਰ ਗੱਲ ਕਰੀਏ ਕਿ ਇਹਦੇ ਆਪਣੇ ਦੇਖ ਰਹੇ ਨਾ ਏ ਲੱਗੀ ਹੋਈ ਹੈ, ਇਹ ਯਾਨੀ ਕਿ ਇਹ ਕਿਸੇ ਅਮੈਂਡਮੈਂਟ ਦੇ ਤਹਿਤ ਇਹਨੂੰ ਐਡ ਕੀਤਾ ਗਿਆ ਸੀ। ਤਾਂ ਅਮੈਂਡਮੈਂਟ ਕਿਹੜੀ ਸੀਗੀ? ਏਟੀ ਨਾਈਨਥ ਅਮੈਂਡਮੈਂਟ ਸੀਗੀ, ਜਿਹੜੀ ਕਿ ਦੋ ਹਜ਼ਾਰ ਤਿੰਨ ਦੇ ਵਿੱਚ ਕੀਤੀ ਗਈ ਸੀ ਔਰ ਉਸ ਸਮੇਂ ਜਿਹੜਾ ਸੀਗਾ ਇਹ ਐਸਟੀ ਕਮਿਸ਼ਨ ਜਿਹੜਾ ਸੀਗਾ ਸੰਵਿਧਾਨ ਦੇ ਵਿੱਚ ਜਿਹੜਾ ਸੀਗਾ ਐਡ ਕੀਤਾ ਗਿਆ ਸੀਗਾ, ਠੀਕ ਹੈ। ਨੈਕਸਟ ਅਗਰ ਗੱਲ ਕਰੀਏ ਤਾਂ ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ ਤਿੰਨ ਸੌ ਅਠੱਤੀ ਬੀ, ਤੇ ਇਸ ਦੇ ਵਿੱਚ ਆ ਗਿਆ ਆਪਣੇ ਕੋਲ O B C commission. O B C commission, ਤਾਂ ਇਹਦੇ ਨਾਲ ਵੀ ਬੀ ਲਾਰਜੈਸਟ ਲੱਗਾ ਹੋਇਆ, ਯਾਨੀ ਕਿ ਪਾਰਟ ਬਣ ਜਾਂਦੇ ਨੇ ਏ ਬੀ, ਠੀਕ ਹੈ, ਏ ਬੀ ਸੀ, ਤੇ ਇਸ ਤਰੀਕੇ ਨਾਲ ਬਣ ਜਾਂਦੇ। ਤਾਂ ਉਵੇਂ ਆਪਣੇ ਕੋਲ ਬੀ ਆ ਗਿਆ, ਬੀ ਲਾਰਜੈਸਟ ਹੈ, ਯਾਨੀ ਕਿ ਇਹ ਵੀ ਅਮੈਂਡਮੈਂਟ ਦੇ ਤਹਿਤ ਐਡ ਕੀਤਾ ਹੋਊਗਾ, ਠੀਕ ਹੈ। ਤਾਂ O B C commission ਜਿਹੜੀ ਸੀਗੀ, ਇਹ ਵੀ ਅਮੈਂਡਮੈਂਟ ਦੇ ਤਹਿਤ ਜਿਹੜੀ ਸੀ ਐਡ ਕੀਤੀ ਗਈ ਸੀ, ਯਾਨੀ ਕਿ ਪਛੜਿਆ ਵਰਗ ਕਮਿਸ਼ਨ ਜਿਹੜਾ ਆਪਣੇ ਕੋਲ ਬਣ ਜਾਂਦਾ।
ਆਰਟੀਕਲ ਨੰਬਰ ਤਿੰਨ ਸੌ ਅਠੱਤੀ ਬੀ ਦੇ ਅੰਦਰ ਬਣ ਜਾਂਦਾ। ਤੇ ਇੱਥੇ ਵੀ ਇਹੀ ਕਿਹਾ ਗਿਆ ਕਿ O B C commission ਜਿਹੜਾ ਹੋਏਗਾ, ਇੱਕ O B C commission ਹੋਏਗਾ, ਕਿਹਦੇ ਅੰਦਰ ਕਿਹਾ ਗਿਆ? ਆਰਟੀਕਲ ਨੰਬਰ ਤਿੰਨ ਸੌ ਅਠੱਤੀ ਦੇ ਅੰਦਰ। ਬਟ ਇਹ ਬਣੇਗਾ ਕਿਹਦੇ ਅੰਦਰ ਜਾ ਕੇ? ਬਣੇਗਾ ਵੀ ਤਿੰਨ ਸੌ ਚਾਲੀ ਨੰਬਰ ਆਰਟੀਕਲ ਦੇ ਅੰਦਰ ਜਾ ਕੇ, ਠੀਕ ਹੈ। ਤਿੰਨ ਸੌ ਚਾਲੀ ਦੇ ਅੰਦਰ ਜਾ ਕੇ ਜਿਹੜਾ ਹੈ ਇਹ ਆਪਣੇ ਕੋਲੇ O B C commission ਬਣਦਾ ਹੈ। ਤਾਂ ਇਹਦੇ ਨਾਲ ਵੀ ਲਾਲ ਜਸਟ ਲੱਗਿਆ ਹੋਇਆ, ਤਾਂ ਮਤਲਬ ਕਿ ਇਹ ਵੀ ਕਿਸੇ ਅਮੈਂਡਮੈਂਟ ਦੇ ਤਹਿਤ ਐਡ ਕੀਤਾ ਗਿਆ ਸੀ। ਤਾਂ ਹਾਂਜੀ, ਤਾਂ ਇਹ ਵੀ ਇੱਕ ਸੌ ਦੋ ਨੰਬਰ ਅਮੈਂਡਮੈਂਟ ਦੇ ਤਹਿਤ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜਾ ਸੀਗਾ O B C commission ਜਿਹੜਾ ਸੀਗਾ ਇਹ ਐਡ ਕੀਤਾ ਗਿਆ ਸੀਗਾ, ਠੀਕ ਹੈ। ਤਾਂ ਅਗਰ O B C ਦੀ ਗੱਲ ਕਰੀਏ ਕਿ ਰਿਜ਼ਰਵੇਸ਼ਨ ਜਿਹੜੀ ਇਹਨਾਂ ਨੂੰ ਕਿੰਨੀ ਦਿੱਤੀ ਹੁੰਦੀ ਹੈ, ਤਾਂ ਸਤਾਈ ਪਰਸੈਂਟ ਜਿਹੜੀ ਹੁੰਦੀ ਹੈ ਇਹਨਾਂ ਦੀ ਰਿਜ਼ਰਵੇਸ਼ਨ ਹੁੰਦੀ ਹੈ। ਨੈਕਸਟ ਜੋ ਆਪਣੇ ਕੋਲ ਬਣਦਾ ਹੈ, ਉਹ ਆਪਣੇ ਕੋਲ ਬਣਦਾ ਹੈ ਜੀ ਆਰਟੀਕਲ ਨੰਬਰ ਤਿੰਨ ਸੌ ਬਿਆਲੀ ਏ, ਠੀਕ ਹੈ। ਆਰਟੀਕਲ ਨੰਬਰ ਤਿੰਨ ਸੌ ਬਿਆਲੀ ਏ। ਤਾਂ ਆਰਟੀਕਲ ਨੰਬਰ ਤਿੰਨ ਸੌ ਬਿਆਲੀ ਦੇ ਅੰਦਰ ਵਿੱਚ ਆਪਣੇ ਕੋਲ ਹੈ S E B C। S E B C ਦਾ ਮਤਲਬ ਕੀ ਹੁੰਦਾ ਹੈ? S E B C ਦਾ ਮਤਲਬ ਹੈ Social Educationally Backward Classes, Social Educationally Backward Classes, ਠੀਕ ਹੈ। ਤੇ ਇਹਨਾਂ ਦੀ ਅਗਰ ਰਿਜ਼ਰਵੇਸ਼ਨ ਦੀ ਗੱਲ ਕਰੀਏ ਤਾਂ ਇਹਨਾਂ ਦੀ ਰਿਜ਼ਰਵੇਸ਼ਨ ਜਿਹੜੀ ਹੈਗੀ ਆਪਣੇ ਕੋਲ ਆਰਟੀਕਲ ਨੰਬਰ ਪੰਦਰਾਂ ਚਾਰ ਅਤੇ ਆਰਟੀਕਲ ਨੰਬਰ ਸੋਲਾਂ ਚਾਰ ਦੇ ਵਿੱਚ ਜਿਹੜੀ ਹੈ ਇਹਨਾਂ ਦੀ ਰਿਜ਼ਰਵੇਸ਼ਨਸ ਦਿੱਤੀ ਹੋਈ ਹੈ ਆਪਣੇ ਕੋਲੇ social economic educationally backward classes ਦੀ, ਠੀਕ ਹੈ। ਇਹਨਾਂ ਦੀ ਰਿਜ਼ਰਵੇਸ਼ਨ ਜਿਹੜੀ ਹੈ ਆਪਣੇ ਕੋਲ ਆਰਟੀਕਲ ਨੰਬਰ ਪੰਦਰਾਂ ਚਾਰ, ਪੰਦਰਾਂ ਦੇ ਪਾਰਟ ਚਾਰ ਅਤੇ ਸੋਲਾਂ ਦੇ ਪਾਰਟ ਚਾਰ ਦੇ ਵਿੱਚ ਇਹਨਾਂ ਦੀਆਂ ਆਪਣੇ ਕੋਲੇ ਰਿਜ਼ਰਵੇਸ਼ਨਸ ਜਿਹੜੀਆਂ ਨੇ ਦਿੱਤੀਆਂ ਹੋਈਆਂ ਨੇ। ਔਰ ਇੱਕ ਆਪਣੇ ਕੋਲ ਬਚਦੀ ਸੀ E W S, ਠੀਕ ਹੈ, E W S, economically weaker section। ਤਾਂ ਇਹਨਾਂ ਦੀ ਅਗਰ ਗੱਲ ਕਰੀਏ ਤਾਂ ਇਹ ਆਪਣੇ ਕੋਲ ਪੰਦਰਾਂ ਛੇ ਐਂਡ ਸੋਲਾਂ ਛੇ ਦੇ ਅੰਦਰ ਜਿਹੜੀ ਹੈ ਇਹਨਾਂ ਦੀ ਰਿਜ਼ਰਵੇਸ਼ਨ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ। ਤਾਂ ਇੱਥੇ ਆਪਣੇ ਕੋਲ ਅੱਜ ਦੇ ਪਾਰਟ ਨੰਬਰ ਪੰਦਰਾਂ ਤੇ ਸੋਲਾਂ ਖਤਮ ਹੁੰਦੇ ਨੇ, ਠੀਕ ਹੈ। ਪਾਰਟ ਨੰਬਰ ਪੰਦਰਾਂ ਤੇ ਸੋਲਾਂ ਆਪਣੀ ਅੱਜ ਦੀ ਕਲਾਸ ਦੇ ਵਿੱਚ ਇੱਥੇ ਖਤਮ ਹੁੰਦੇ ਨੇ ਔਰ ਜੋ ਹੈ ਪਾਰਟ ਨੰਬਰ ਸਤਾਰਾਂ ਔਰ ਪਾਰਟ ਨੰਬਰ ਅਠਾਰਾਂ ਜਿਹੜਾ ਹੈ ਉਸ ਦੀ ਕਲਾਸ ਜਿਹੜੀ ਹੈ ਆਪਾਂ ਕੱਲ੍ਹ ਲੈ ਕੇ ਆਵਾਂਗੇ, ਠੀਕ ਹੈ। ਔਰ ਬਣੇ ਰਹਿਣਾ ਕਲਾਸ ਦੇ ਨਾਲ ਔਰ ਕਲਾਸਿਸ ਨੂੰ ਅਟੈਂਡ ਜ਼ਰੂਰ ਕਰਨਾ, ਕਿਉਂਕਿ ਇਹ ਕਲਾਸਿਸ ਜਿਹੜੀਆਂ ਨੇ ਆਪਾਂ ਕਿਸੇ ਵੀ ਕੁਐਸਚਨ ਬੇਸ ਨਹੀਂ ਕਰ ਰਹੇ, ਥਿਊਰੀ ਬੇਸ ਕਰ ਰਹੇ ਹਾਂ, ਕਿਉਂਕਿ ਪੂਰਾ ਕਨਸੈਪਟ ਅਗਰ ਸਮਝ ਕੇ ਕੀਤਾ ਜਾਵੇ ਤਾਂ ਆਪਾਂ ਕੁਐਸਚਨਸ ਨੂੰ ਆਸਾਨੀ ਨਾਲ ਜਿਹੜਾ ਹੈ ਉਹ ਸੋਲਵ ਕਰ ਸਕਦੇ ਹਾਂ, ਕਿਉਂਕਿ ਠੀਕ ਹੈ, ਤਾਂ ਇੱਕ ਆਰਟੀਕਲ ਦੇ ਵਿੱਚੋਂ ਬਹੁਤ ਸਾਰੇ ਕੁਐਸਚਨਸ ਬਣ ਸਕਦੇ ਨੇ। ਤਾਂ ਅਗਰ ਆਪਾਂ ਡਾਇਰੈਕਟ ਆਰਟੀਕਲਸ ਪੜ੍ਹਦੇ ਹਾਂ ਤਾਂ ਉਹਨਾਂ ਦੇ ਰਿਲੇਟਡ ਹਰੇਕ ਗੱਲ ਕਰਦੇ ਹਾਂ, ਤਾਂ ਆਪਣੇ ਵੱਲੋਂ ਫਿਰ ਕੋਈ ਵੀ ਕੁਐਸਚਨ ਬਣ ਕੇ ਆ ਜਾਏ, ਆਪਾਂ ਉਸ ਨੂੰ ਸੋਲਵ ਕਰ ਸਕਦੇ ਹਾਂ, ਠੀਕ ਹੈ। ਤਾਂ ਅਗਰ ਤੁਸੀਂ ਹਜੇ ਤੱਕ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਅੱਗੇ ਆਉਣ ਵਾਲੀਆਂ ਕਲਾਸਿਸ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਔਰ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਉਹਨਾਂ ਤੱਕ ਵੀ ਇਹ ਇਨਫੋਰਮੇਸ਼ਨ ਪਹੁੰਚਦੀ ਰਹੇ। Thanks for watching.